ਹਾਂਜੀ।
ਵੀ ਵਿੱਚ ਲੋਕ ਕਮੈਂਟ ਕਰਦੇ ਹੁੰਦੇ ਆ, ਵੀਡੀਓ ਤੇ ਕਰ ਦੇਣ ਜਾਂ ਊਂ ਕਹਿ ਦਿੰਦੇ ਆ ਵੀ ਬੱਕਰੀਆਂ ਦਾ ਜਿਹੜਾ ਕੰਮ ਆ ਵੀ ਇਹ ਬੈਨੀਫਿਟ ਦਾ ਕਿੱਤਾ ਹੈ ਨਹੀਂ ਵੀ
ਹਾਂ ਹਾਂ। ਨਹੀਂ, ਅਸੀਂ ਤਾਂ ਜੀ ਸਵਾ ਤਿੰਨ ਕਿੱਲੇ ਇਹਨਾਂ ਚੋਂ ਵਾਹਣ ਦੇ ਬੈ ਲੈਤੇ ਆ ਜੀ ਸਾਡੇ। ਹਾਂ ਹਾਂ, ਬੱਕਰੀਆਂ ਚੋਂ ਨਾ, ਹੋਰ ਕੋਈ ਕੰਮ ਨਹੀਂ, ਬੱਕਰੀਆਂ ਦਾ ਕੰਮ ਹੀ ਹੈ ਜੀ।
ਬੱਕਰੀਆਂ ਚੋਂ। ਹੋਰ ਕੋਈ ਨਾਲ ਕੰਮ ਤਾਂ ਨਹੀਂ ਤੁਹਾਡਾ? ਤੇ ਜਿਹੜੇ ਫਿਰ ਜਿਵੇਂ ਉਹ ਕਹਿ ਦਿੰਦੇ ਆ ਵੀ ਕਮਾਈ ਦਾ ਸਾਧਨ ਇਹ ਹੈ ਹੀ ਨਹੀਂ।
ਉਹ ਫਿਰ ਘਰੇ ਬੰਨ ਕੇ ਮਾਰ ਲੈਂਦੇ ਆ ਜੀ।
ਅੱਛਾ, ਵੀ ਘਰੇ ਵਾਲਾ ਕਾ ਪਸ਼ੂ ਨਹੀਂ ਹੈਗਾ।
ਕਹਾਂ ਘਰੇ ਵਾਲਾ ਕੰਮ, ਤੋਰੇ ਫੇਰੇ ਵਾਲਾ ਕੰਮ। ਉਦੋਂ ਭੇਡਾਂ ਹੁੰਦੀਆਂ ਸੀ ਜੀ।
ਭੇਡਾਂ ਪਹਿਲਾਂ ਪਹਿਲਾਂ ਭੇਡਾਂ ਰੱਖੀਆਂ ਹੁੰਦੀਆਂ ਸੀ, ਹੁਣ ਫਿਰ ਭੇਡਾਂ ਦਾ ਕੰਮ ਖਤਮ ਕਰਤਾ ਹੈ।
ਹਾਂ, ਭੇਡਾਂ ਹੁੰਦੀਆਂ। ਹਾਂ ਉਹ ਉਹ ਹਾਂ, ਹੁਣ ਪੈਂਤੀ ਸਾਲਾਂ ਦਾ ਖਤਮ ਕਰਤਾ ਜੀ।
ਜਿਵੇਂ ਬਈ ਆਹ ਬੱਕਰੀ ਆ ਤੁਹਾਡੇ ਲਵੇ, ਇਹ ਘਰ ਦੀ ਆਪਣੀ,
ਹਾਂ ਹਾਂ ਹਾਂ, ਕਰਦੀ। ਤਿੰਨ ਮੇਮਣਾ, ਦੋ ਪੱਠਾਂ, ਇੱਕ ਬੱਕਰਾ ਮਗਰ। ਹਾਂ ਹਾਂ
ਇਹਦੇ ਮਗਰ ਮੇਮਣੇ ਫਿਰ ਤੁਸੀਂ ਸੂਣ ਤੋਂ ਬਾਅਦ ਹੀ ਵੇਚ ਦਿੰਦੇ ਹੋ ਵੀ ਦੁੱਧ ਪਾਵਾਂਗੇ?
ਹਾਂ, ਦੁੱਧ ਪਾਵਾਂਗੇ, ਸਾਨੂੰ ਦੁੱਧ ਦਾ ਬੜਾ ਲਾਲਚ ਰਹਿੰਦਾ ਜੀ।
ਕਿੰਨਾ ਪਾ ਦਿੰਦੇ ਹੋ ਦੁੱਧ?
ਹਾਂ, ਦੁੱਧ ਪਾਉਂਦੇ ਹੁਣ ਪੱਚੀ ਤੀਹ ਲੀਟਰ ਜੀ।
ਦੁੱਧ ਪੱਚੀ ਤੀਹ ਲੀਟਰ ਬੱਕਰੀਆਂ ਦਾ।
ਹਾਂ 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 ਹਾਂ
ਆ ਜਾ ਬਈ, ਨਾਲ ਹੀ ਚੱਲ ਬਈ, ਹੁਣ ਇੱਧਰ ਹੀ ਦਿਖਾਉਂਦੇ ਆ ਜਾ ਕੇ।
ਹਾਂ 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 ਹਾਂ, ਕਾਲੀਆਂ ਵੀ ਹੈਗੀਆਂ।
ਦਸਾਂ ਦਸਾਂ ਮਹੀਨੇ ਦੀਆਂ। ਤੇ ਕੰਨ ਦੇਖੋ ਬਈ ਕਿੱਡਾ ਯਾਰ।
ਹੂੰ ਹੂੰ
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਅੱਜ ਦੀ ਵੀਡੀਓ ਵਿੱਚ ਸਵਾਗਤ ਆ। ਅੱਜ ਨਾ ਬਈ ਆਪਾਂ ਇੱਕ ਅਜਿਹੇ ਆਜੜੀ ਵੀਰਾਂ ਲਵੇ ਪਹੁੰਚੇ ਆ ਜਿਨ੍ਹਾਂ ਦਾ ਇਹ ਬਾਹਲਾ ਪੁਰਾਣਾ ਕੰਮ ਆ, ਤੇ ਉਹਨਾਂ ਨੇ ਇਹ ਬੱਕਰੀਆਂ ਦੇ ਕੰਮ ਦੇ ਵਿੱਚੋਂ ਕੀ ਕੀ ਖੱਟਿਆ ਹੁਣ ਤੱਕ, ਤੇ ਹੁਣ ਤੱਕ ਕਿੰਨੀਆਂ ਬੱਕਰੀਆਂ ਵੇਚਤੀਆਂ, ਕਿੰਨੀਆਂ ਖਰੀਦ ਲੀਆਂ, ਤੇ ਕਿੰਨੀਆਂ ਬੱਕਰੀਆਂ ਹੁਣ ਫਾਰਮ ਦੇ ਵਿੱਚ ਹੈਗੀਆਂ ਨੇ, ਆਪਦੇ ਘਰ ਦੇ ਵਿੱਚ ਰੱਖੀਆਂ ਹੋਈਆਂ ਨੇ। ਸਾਰੀ ਗੱਲਬਾਤ ਆ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਪਿੰਡ ਸਹਿਣੇ ਦੇ ਵਿੱਚ ਖੜੇ ਆ, ਆਪਣੇ ਨਾਲ ਅਕਬਰ ਖਾਨ ਜੀ ਨੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੇ ਇਹ ਦੱਸੋ ਜੀ ਤੁਹਾਡਾ ਵੀ ਕਿੰਨਾ ਕੁ ਪੁਰਾਣਾ ਕੰਮ ਆ ਇਹ?
ਇਹ ਮੇਰੀ ਉਮਰ ਤਾਂ ਪਹਿਲਾਂ ਦੀ ਹੀ ਹੈ ਜੀ।
ਤੁਹਾਡੀ ਉਮਰ ਕਿੰਨੀ ਹੋ ਗਈ ਜੀ?
ਸਾਡੀ ਮੈਂ ਦੋ ਘੱਟ ਸੱਠ ਹਜ਼ਾਰ ਦੀ ਹੋ ਗਈ, ਸੱਠ।
ਦੋ ਘੱਟ ਸੱਠ ਸਾਲਾਂ ਦੀ ਹੈ।
ਹਾਂ, ਦੋ ਘੱਟ। ਹਾਂ ਹਾਂ
ਠੀਕ ਆ, ਤੁਹਾਡੀ ਉਮਰ ਤੋਂ ਪਹਿਲਾਂ ਦਾ ਕੰਮ ਆ ਵੀ ਬਾਪ ਦਾਦਿਆਂ ਦਾ ਚੱਲਿਆ ਹੁੰਦਾ ਹੈ।
ਹਾਂ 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 ਜੀ ਹਾਂ।
ਠੀਕ ਆ। ਤੇ ਹੁਣ ਕਿੰਨੀਆਂ ਬੱਕਰੀਆਂ ਨੇ ਜੀ ਤੁਹਾਡੇ ਲਵੇ?
ਹੁਣ ਹੋਣਗੀਆਂ ਜੀ ਸੱਠ ਬੱਕਰੀਆਂ ਹੋਣਗੀਆਂ।
ਪੰਜਾਹ ਸੱਠ ਬੱਕਰੀਆਂ। ਇਹ ਆਪਾਂ ਵੇਚ ਦੇਣ ਲੈਣ ਦੇਣ ਕਰਦੇ ਰਹਿੰਦੇ ਨਾ ਬੱਕਰੀਆਂ ਦਾ।
ਹਾਂ, ਪੰਜਾਹ ਸੱਠ। ਹਾਂ, ਲੈਣ ਦੇਣ, ਹਾਂ, ਲੈਣ ਦੇਣ ਕਰਦੇ ਰਹਿੰਦੇ, ਆਪਣਾ ਇਹੀ ਕੰਮ ਆ ਜੀ।
ਠੀਕ ਹੈ। ਤੇ ਉਹ ਪਹਿਲਾਂ ਤਾਂ ਨਹੀਂ ਇੰਨਾ ਵੇਚ ਦੇਣ ਲੈਣ ਲੈਣ ਕਰਦੇ ਹੋਣੇ ਬੱਕਰੀਆਂ ਦਾ?
ਹਾਂ ਹਾਂ। ਨਹੀਂ, ਹੁਣ ਬਹੁਤ ਚਿਰ ਦਾ, ਮੈਂ ਕਹਿੰਦਾ ਹੋ ਗਏ ਪੱਚੀ ਤੀਹ ਸਾਲ ਹੋ ਗਏ ਜੀ ਇਹ ਕੰਮ ਕਰਦੇ ਹਾਂ।
ਅੱਛਾ, ਪੱਚੀ ਤੀਹ ਸਾਲ ਹੋ ਗਏ ਵਪਾਰ ਕਰਦਿਆਂ ਨੂੰ।
ਹਾਂ ਹਾਂ ਹਾਂ, ਵਪਾਰ ਕਰਦੇ ਹਾਂ।
ਪਹਿਲਾਂ ਜਿਵੇਂ ਤੁਹਾਡੇ ਡੈਡੀ ਸੀਗੇ, ਉਹ ਤਾਂ ਨਹੀਂ ਕਰਦੇ ਹੋਣੇ?
ਹਾਂ, ਨਹੀਂ, ਉਹ ਨਹੀਂ ਕਰਦੇ ਸੀ, ਉਹ ਤਾਂ ਘਰ ਦੀਆਂ ਰੱਖੀਆਂ ਹੋਈਆਂ ਸੀ।
ਉਹਦਾ ਘਰ ਦੀਆਂ ਰੱਖੀਆਂ ਹੋਈਆਂ। ਉਹਨਾਂ ਲਵੇ ਕਿੰਨੀਆਂ ਹੁੰਦੀਆਂ ਸੀ ਫਿਰ
ਹਾਂ ਹਾਂ ਹਾਂ, ਉਦੋਂ ਭੇਡਾਂ ਹੁੰਦੀਆਂ ਸੀ ਜੀ।
ਭੇਡਾਂ? ਪਹਿਲਾਂ ਪਹਿਲਾਂ ਭੇਡਾਂ ਰੱਖੀਆਂ ਹੁੰਦੀਆਂ ਸੀ, ਹੁਣ ਫਿਰ ਭੇਡਾਂ ਦਾ ਕੰਮ ਖਤਮ ਕਰਤਾ ਹੈ।
ਹਾਂ, ਭੇਡਾਂ ਹੁੰਦੀਆਂ। ਹਾਂ ਉਹ ਉਹ ਹਾਂ, ਹੁਣ ਪੈਂਤੀ ਸਾਲਾਂ ਦਾ ਖਤਮ ਕਰਤਾ ਜੀ।
ਉਹ ਬੱਕਰੀਆਂ ਦਾ।
ਹਾਂ, ਹੁਣ ਬੱਕਰੀਆਂ ਦੀ ਹੈ ਜੀ।
ਠੀਕ ਹੈ। ਜਿਵੇਂ ਬਈ ਆਹ ਬੱਕਰੀ ਆ ਤੁਹਾਡੇ ਲਵੇ, ਇਹ ਘਰ ਦੀ ਆਪਣੀ?
ਹਾਂ ਹਾਂ ਹਾਂ, ਕਰਦੀ ਹੈ ਨਾ, ਇਹ ਲਿਆਂਦੀ ਵੀ ਹੈ ਜੀ।
ਅੱਛਾ, ਲਿਆਂਦੀ ਹੋਈ ਆ ਹੈ।
ਹਾਂ, ਲਿਆਂਦੀ ਵੀ ਹੈ।
ਇਹ ਸ਼ੇਰੇ ਰੰਗ ਚ ਆ।
ਹਾਂ, ਸ਼ੇਰੇ ਰੰਗ 'ਚ।
ਠੀਕ ਆ। ਕੰਨ ਕੁੰਨ ਬਈ ਚੰਗਾ ਇਹਦਾ ਵੀ ਹਨਾ।
ਹਾਂ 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 ਹਾਂ, ਇਹ ਸੂਣ ਵਾਲੀ ਹੈ ਜੀ।
ਇਹ ਸੂਈ ਹੋਈ ਆ ਹੁਣ ਕਿ ਸੂਣ ਵਾਲੀ ਆ? ਸੂਣ ਵਾਲੀ ਆ। ਇਹਦੀ ਹਾਈਟ ਕਿੰਨੀ ਹੋਊ ਜੀ ਬੱਕਰੀ ਦੀ?
ਹੈਡ ਜੀ, ਇਹ ਮੈਂ ਤਾਂ ਕਿਤੇ ਮਿਣੀ ਨਹੀਂ, ਐਵੇਂ ਕਹਿ ਦਈਏ ਆਪਾਂ।
ਅੱਛਾ, ਮਿਣਦੇ ਨਹੀਂ ਹੈਗੇ ਹਾਈਟ।
ਹਾਂ, ਮਿਣਦੇ ਨਹੀਂ। ਹਾਂ ਹਾਂ
ਠੀਕ ਹੈ।
ਤੇ ਉਹ ਬਾਈ ਹੋਊ ਮੈਨੂੰ ਲੱਗਦਾ ਉਨਤਾਲੀ ਕੁ ਇੰਚ ਹੋਊਗੀ ਨਾ, ਅਠੱਤੀ ਉਨਤਾਲੀ ਇੰਚ।
ਹਾਂ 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 ਜੀ,
ਬਾਕੀ ਬੱਕਰੀ ਚੰਗੀ ਆ ਬੂਰ ਕੰਨੀ ਹਨਾ।
ਹਾਂ ਹਾਂ ਜੀ,
ਠੀਕ ਆ। ਇਹ ਵੀ ਤੁਸੀਂ ਬੱਕਰੀਆਂ ਖਰੀਦਦੇ ਵੀ ਰਹਿੰਦੇ ਹੋ ਹੈ ਲੋਕਾਂ ਤੋਂ?
ਹਾਂ ਹਾਂ, ਨਿੱਤੀ ਖਰੀਦਦੇ ਹਾਂ ਜੀ ਅਸੀਂ।
ਅੱਛਾ, ਨਿੱਤ ਖਰੀਦਦੇ ਹੋ, ਠੀਕ ਆ।
ਹਾਂ ਹਾਂ
ਤੇ ਫਿਰ ਮੰਨ ਕੇ ਚਲੋ ਮੰਡੀਆਂ ਤੇ ਵੀ ਜਾਂਦੇ ਹੋ?
ਹਾਂ, ਮੰਡੀਆਂ ਤੇ ਵੀ ਜਾਂਦੇ ਹਾਂ, ਮੁੱਲਾਪੁਰ ਵੀ ਜਾਂਦੇ ਹਾਂ ਜੀ, ਟੌਂਗ ਵਾਲੀ ਵੀ ਜਾਂਦੇ ਹਾਂ, ਸਾਰੀਆਂ ਮੰਡੀਆਂ ਤੇ ਜਾਂਦੇ ਹਾਂ ਆਪਾਂ ਲੈ।
ਹੂੰ ਹੂੰ ਠੀਕ ਆ। ਆ ਜਾ ਹੋਰ ਦਿਖਾਈਏ ਬੱਕਰੀਆਂ ਆਪਾਂ ਬਈ।
ਹਾਂ ਹਾਂ, ਉਹ
ਹੁਣ ਬੱਕਰੀਆਂ ਵੀ ਦਿਖਾਉਂਦੇ ਆ ਤੇ ਨਾਲ ਦੀ ਨਾਲ ਆਪਾਂ ਗੱਲਾਂ ਬਾਤਾਂ ਵੀ ਕਰੀ ਚੱਲਾਂਗੇ।
ਹਾਂ ਹਾਂ।
ਫਿਰ ਜਿਵੇਂ ਇੰਨਾ ਟਾਈਮ ਹੋ ਗਿਆ ਜੀ ਬੱਕਰੀਆਂ ਰੱਖਦਿਆਂ ਨੂੰ।
ਹੁਣ ਆ ਆ ਬੱਕਰੀ ਦੀ ਗੱਲ ਸੁਣੋ, ਤਿੰਨ ਮੇਮਣਾ, ਦੋ ਪੱਠਾਂ, ਇੱਕ ਬੱਕਰਾ ਮਗਰ।
ਹੂੰ
ਹਾਂ ਹਾਂ ਹਾਂ, ਤੇ ਤਿੰਨ ਮੇਮਣੇ ਆ ਜੀ।
ਇਹਦੇ ਮਗਰ ਤਿੰਨ ਤਿੰਨ ਮੇਮਣੇ, ਦੋ ਪੱਠਾਂ, ਇੱਕ ਇੱਕ ਬੱਕਰਾ ਚਿੱਟੇ ਰੰਗ ਦਾ।
ਹਾਂ ਹਾਂ, ਇੱਕ ਬੱਕਰਾ ਚਿੱਟੇ ਰੰਗ ਦਾ। ਹਾਂ ਹਾਂ ਹਾਂ, ਡੱਬੀਆਂ ਪੱਠਾਂ ਦੋ।
ਅੱਛਾ, ਡੱਬੀਆਂ ਪੱਠਾਂ। ਇਹ ਸੂਈ ਹੋਈ ਆ ਹੈ ਹੁਣ।
ਹਾਂ ਹਾਂ ਹਾਂ, ਸੂਈ ਵੀ ਆ।
ਫਿਰ ਦੁੱਧ ਕਿੰਨਾ ਦਿੰਦੀ ਆ ਇਹ?
ਹਾਂ, ਇਹ ਮੇਮਣਿਆਂ ਨੂੰ ਚੁਗਾਉਂਦੇ ਆ, ਹਲੇ ਦੁੱਧ ਅਸੀਂ ਤਾਂ ਚੋਇਆ ਨਹੀਂ ਨਾ।
ਚੋਇਆ ਨਹੀਂ? ਮੇਮਣੇ ਤਿੰਨੇ ਰੱਜ ਲੈਂਦੇ ਆ?
ਹਾਂ, ਤਿੰਨੇ ਰੱਜ ਲੈਂਦੇ ਆ, ਉਹ ਮੇਮਣੇ ਦੀ ਨਾਲ ਫੋਟੋ ਪਾ ਦੀ ਉਹਨੂੰ।
ਠੀਕ ਹੈ, ਮੇਮਣੇ ਬਈ ਨਾਲ ਦਿਖਾਵਾਂਗੇ ਤੁਹਾਨੂੰ।
ਹਾਂ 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 ਹਾਂ
ਤੇ ਤਿੰਨੇ ਮੇਮਣੇ ਰੱਜ ਲੈਂਦੇ ਆ ਹੈਂ।
ਹਾਂ ਹਾਂ ਹਾਂ, ਲਓ ਜੀ ਲਓ।
ਠੀਕ ਆ, ਤੋਰਿਓ ਜੀ ਇਹਨੂੰ ਮਾੜੀ ਜੀ। ਲੈ ਬਈ ਇਹ ਤਿੰਨ ਮੇਮਣੇ ਵਾਲੀ ਬੱਕਰੀ ਆ। ਹੋਰ ਹੈਗੀਆਂ ਐ ਤਿੰਨ ਤਿੰਨ ਮੇਮਣੇ ਵਾਲੀਆਂ?
ਨਹੀਂ, ਦੋ ਦੋ ਮੇਮਣੇ ਆ ਜੀ ਹੋਰ ਮਗਰ ਤਾਂ।
ਦੋ ਦੋ ਮੇਮਣੇ ਹੋਰਾਂ ਮਗਰ ਦੋ ਦੋ ਮੇਮਣੇ ਨੇ ਹੈ।
ਹਾਂ ਹਾਂ,
ਅੱਛਾ, ਹੋਰ ਵੀ ਹੈਗੀ।
ਤਿੰਨ ਮੇਮਣੇ ਵਾਲੀ ਹੋਰ ਵੀ ਬੱਕਰੀ।
ਤੇ ਬਾਕੀ ਜੀ ਜਿਵੇਂ ਫਿਰ ਇੰਨਾ ਟਾਈਮ ਹੋ ਗਿਆ ਹੁਣ ਆਹ ਕੰਮ ਕਰਦਿਆਂ ਨੂੰ, ਵੀ ਵਿੱਚ ਲੋਕ ਕਮੈਂਟ ਕਰਦੇ ਹੁੰਦੇ ਆ ਵੀਡੀਓ ਤੇ ਕਰ ਦੇਣ ਜਾਂ ਊਂ ਕਹਿ ਦਿੰਦੇ ਆ ਵੀ ਬੱਕਰੀਆਂ ਦਾ ਜਿਹੜਾ ਕੰਮ ਆ ਵੀ ਇਹ ਬੈਨੀਫਿਟ ਦਾ ਕਿੱਤਾ ਹੈ ਨਹੀਂ ਵੀ
ਹਾਂਜੀ, ਹਾਂ ਹਾਂ। ਨਹੀਂ, ਅਸੀਂ ਤਾਂ ਜੀ ਸਵਾ ਤਿੰਨ ਕਿੱਲੇ ਇਹਨਾਂ ਚੋਂ ਵਾਹਣ ਦੇ ਬੈ ਲੈਤੇ ਆ ਜੀ ਸਾਡੇ। ਹਾਂ ਹਾਂ, ਬੱਕਰੀਆਂ ਚੋਂ ਨਾ ਹੋਰ ਕੋਈ ਕੰਮ ਨਹੀਂ, ਬੱਕਰੀਆਂ ਦਾ ਕੰਮ ਹੀ ਹੈ ਜੀ ਸਾਡਾ।
ਬੱਕਰੀਆਂ ਚੋਂ। ਹੋਰ ਕੋਈ ਨਾਲ ਕੰਮ ਤਾਂ ਨਹੀਂ ਤੁਹਾਡਾ? ਅੱਛਾ, ਤੇ ਬੱਕਰੀਆਂ ਦੇ ਵਿੱਚੋਂ ਵੀ ਬਈ ਕਮਾਈ ਤਾਂ ਹੈਗੀ, ਵੀ ਤਰੀਕਾ ਹੋਣਾ ਚਾਹੀਦਾ ਬੰਦੇ ਲਵੇ ਹੈ।
ਹਾਂ ਹਾਂ ਹਾਂ, ਕਮਾਈ ਦਾ। ਹਾਂ ਹਾਂ, ਤਰੀਕਾ ਹੋਣਾ ਚਾਹੀਦਾ
ਤੇ ਜਿਹੜੇ ਫਿਰ ਜਿਵੇਂ ਉਹ ਕਹਿ ਦਿੰਦੇ ਆ ਵੀ ਕਮਾਈ ਦਾ ਸਾਧਨ ਇਹ ਹੈ ਹੀ ਨਹੀਂ, ਵਧੀਆ ਨਹੀਂ ਹੈਗੀਆਂ, ਉਹ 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 ਫਿਰ ਜਾਂ ਤਾਂ ਉਹਨਾਂ ਨੂੰ ਤਰੀਕਾ ਨਹੀਂ ਜਾਂ ਫਿਰ ਉਹ ਹਨਾ ਵੀ।
ਨਾ ਹੈਗਾ ਜੀ, ਸਾਡੇ ਖਾਤਰ ਤਾਂ ਬਹੁਤ ਚੰਗਾ ਕੰਮ ਆ ਜੀ। ਹਾਂ, ਉਹ ਫਿਰ ਘਰੇ ਬੰਨ ਕੇ ਮਾਰ ਲੈਂਦੇ ਆ ਜੀ।
ਅੱਛਾ, ਵੀ ਘਰੇ ਵਾਲਾ ਕਾ ਪਸ਼ੂ ਨਹੀਂ ਹੈਗਾ,
ਹਾਂ, ਘਰੇ ਵਾਲਾ ਕੰਮ, ਤੋਰੇ ਫੇਰੇ ਵਾਲਾ ਕੰਮ।
ਤੋਰੇ ਫੇਰੇ ਵਾਲਾ।
ਹਾਂ ਹਾਂ ਹਾਂ, ਆ ਜਾਂਦੇ ਜੀ ਦਸ ਗਿਆਰਾਂ ਵਜੇ ਬਾਹਰ ਆ ਜਾਂਦੇ।
ਪਰ ਤੁਸੀਂ ਸਵੇਰੇ ਕਿੰਨੇ ਵਜੇ ਬਾਹਰ ਆ ਜਾਂਦੇ ਹੋ? ਦਸ ਗਿਆਰਾਂ ਵਜੇ ਬੱਕਰੀਆਂ ਬਾਹਰ ਆ ਜਾਂਦੀਆਂ ਨੇ ਹੈਂ,
ਹਾਂ, ਆਥਣੇ ਸਾਢੇ ਪੰਜ ਛੇ ਵਜੇ ਘਰੇ ਜਾਂਦੇ ਜੀ।
ਸਾਢੇ ਪੰਜ ਛੇ ਵਜੇ।
ਹਾਂ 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 ਹਾਂ, ਬਾਹਰ ਹੀ ਰਹਿੰਦੇ ਆ ਜੀ।
ਮੰਨ ਕੇ ਸਾਰਾ ਦਿਨ ਬਾਹਰ ਹੀ ਰਹਿ ਜਾਂਦਾ ਇਹਨਾਂ ਦਾ ਤਾਂ ਹਨਾ।
ਹਾਂ
ਠੀਕ ਹੈ। ਤੇ ਅੱਜ ਹੋਰ ਦਿਖਾਈਏ ਬੱਕਰੀ ਫਿਰ ਹੁਣ, ਹੋਰ ਬੱਕਰੀਆਂ ਦਿਖਾਉਂਦੇ ਆ ਬਈ ਤੁਹਾਨੂੰ।
ਹਾਂ, ਹੋਰ ਹਾਂ
ਆਜੋ ਵਿੱਚ ਹੀ ਆ ਜਾਓ, ਆਪਾਂ ਮਾਲ ਦੇ ਵਿੱਚ ਹੀ ਚੱਲਦੇ ਆ।
ਹਾਂ ਜੀ,
ਜਿਵੇਂ ਆਹ ਚਿੱਟੀ ਜਿਹੀ ਬੈਠੀ ਆ, ਇਹ ਵੀ ਸੂਈ ਹੋਈ ਆ।
ਹਾਂ ਹਾਂ ਹਾਂ। ਨਹੀਂ, ਇਹ ਵੀ ਸੂਈ ਹੈ ਜੀ, ਇਹਦੇ ਮੇਮਣੇ ਵੇਚ ਕੇ ਇੱਕ।
ਇਹਦੇ ਮੇਮਣੇ ਵੇਚਤੇ।
ਹਾਂ, ਇੱਕ ਆਹ ਗੱਭਣਾ ਜੀ ਹੈ।
ਮੇਮਣੇ ਫਿਰ ਤੁਸੀਂ ਸੂਣ ਤੋਂ ਬਾਅਦ ਹੀ ਵੇਚ ਦਿੰਦੇ ਹੋ ਵੀ ਦੁੱਧ ਪਾਵਾਂਗੇ?
ਹਾਂ, ਦੁੱਧ ਪਾਵਾਂਗੇ, ਸਾਨੂੰ ਦੁੱਧ ਦਾ ਬੜਾ ਲਾਲਚ ਰਹਿੰਦਾ ਜੀ।
ਕਿੰਨਾ ਪਾ ਦਿੰਦੇ ਹੋ ਦੁੱਧ?
ਹਾਂ, ਦੁੱਧ ਪਾਉਂਦੇ ਹੁਣ ਪੱਚੀ ਤੀਹ ਲੀਟਰ ਜੀ।
ਦੁੱਧ ਪੱਚੀ ਤੀਹ ਲੀਟਰ ਬੱਕਰੀਆਂ ਦਾ।
ਹਾਂ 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 ਹਾਂ, ਦੂ ਹਾਂ, ਦੂਜਾ ਮੇਮਣਿਆਂ ਨੂੰ ਚੁਗਾ ਦਿੰਦੇ ਹਾਂ।
ਪਰ ਡਾਇਰੀ 'ਚ ਦੂਜਾ ਮੇਮਣੇ ਨਾ ਡਾਇਰੀ 'ਚ ਪਾ ਦਿੰਦੇ ਹੋ?
ਹਾਂ, ਡੇਅਰੀ 'ਚ ਪਾ ਦਿੰਦੇ ਆ।
ਕੀ ਰੇਟ ਜਾਂਦਾ ਜੀ ਦੁੱਧ?
ਇੱਕ ਘੱਟ ਚਾਲੀ ਨੂੰ ਲਾਇਆ ਵਾ ਜੀ, ਚਾਲੀ ਨੂੰ।
ਇੱਕ ਘੱਟ ਚਾਲੀ ਨੂੰ।
ਹਾਂ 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 ਹਾਂ, ਉਹ ਕੱਪ ਕੇ ਲੈ ਨਾ ਘਰਾਂ 'ਚ ਤਾਂ ਕੋਈ ਕਿਹਦੇ ਛੱਲੇ ਛੁੱਲ ਘਟੇ ਵੇ ਹੁਣ ਉਹ ਲੈ ਜਾਂਦਾ ਕੋਈ, ਹੁਣ ਤਾਂ ਗਲਾਸ ਖੰਡ ਤਾਂ ਊਂ ਹੀ ਦੇ ਦਿੰਦੇ।
ਠੀਕ ਹੈ। ਵੀ ਉੱਕਾ ਪੁੱਕੀ ਲਾਇਆ ਹੋਇਆ। ਘਰਾਂ ਘੁਰਾਂ 'ਚ ਨਹੀਂ ਲੈ ਕੇ ਜਾਂਦੇ ਦੁੱਧ? ਹੂੰ ਉਹੀ ਫ੍ਰੀ 'ਚ ਹੀ।
ਹਾਂ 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 ਹਾਂ
ਠੀਕ ਹੈ। ਤੇ ਬਾਕੀ ਮੈਂ ਦੇਖਿਆ ਘਰੇ ਮੱਝਾਂ ਵੀ ਰੱਖੀਆਂ ਹੋਈਆਂ ਨੇ ਨਾ,
ਹਾਂ, ਮੱਝਾਂ ਵੀ ਰੱਖੀਆਂ ਜੀ, ਦੋ ਮੱਝਾਂ ਰੱਖੀਆਂ। ਮੱਝਾਂ ਵੀ ਡੇਅਰੀ 'ਚ ਵੀ ਪਾ ਦਿੰਦੇ ਆ, ਘਰੇ ਪੀਣ ਦੀ ਖਾਤਰ ਵੀ ਰੱਖੀਆਂ।
ਮੱਝਾਂ ਵੀ ਫਿਰ ਇਹਨਾਂ 'ਚ ਹੀ ਲੈਤੀਆਂ ਨੇ?
ਹਾਂ, ਇਹਨਾਂ 'ਚੋਂ ਲੈਤੀਆਂ ਜੀ ਇਹਨਾਂ।
ਜਿੰਨਾ ਕੁਛ ਹੈਗਾ, ਜਿਵੇਂ ਪਿਕਅਪ ਗੱਡੀ ਖੜੀ ਆ।
ਹਾਂ ਹਾਂ ਹਾਂ, ਸਾਰਾ ਅਹ, ਪਲਾਟ ਪਲੂਟ ਵੀ ਜੀ ਇਹਨਾਂ ਚੋਂ ਹੀ ਲੈਤੇ ਸਾਰਾ।
ਇਹਨਾਂ ਤੋਂ ਲੈਤੇ ਆ।
ਹਾਂ, ਇਹਨਾਂ ਚੋਂ ਹੀ ਲੈਤੇ, ਹੋਰ ਤਾਂ ਆਪਣਾ ਕੰਮ ਹੀ ਨਹੀਂ ਕੋਈ।
ਠੀਕ ਆ। ਇਹ ਇਹ ਆ ਗੱਭਣ, ਇਹ ਗੱਭਣ।
ਹਾਂ ਹਾਂ, ਇਹ ਗੱਭਣਾ ਜੀ। ਹਾਂ ਹਾਂ
ਠੀਕ ਹੈ। ਲੈ ਵੀ ਇਹ ਬੱਕਰੀ ਦੇਖੋ। ਬਾਕੀ ਬੱਕਰੀਆਂ ਵੀ ਚੰਗੀਆਂ ਲਿਆਉਂਦੇ ਹੋ ਤੁਸੀਂ?
ਹਾਂ, ਚੰਗੀਆਂ ਬੱਕਰੀਆਂ ਲਿਆਉਂਦਾ।
ਠੀਕ ਹੈ।
ਹਾਂ ਹਾਂ
ਲੈ ਵੀ ਆਹ ਬੱਕਰੀ ਵੀ ਚੰਗੀ ਆ। ਉਹ ਜ਼ਿਆਦਾਤਰ ਮੈਨੂੰ ਲੱਗਦਾ ਸ਼ੇਰੀਆਂ ਤੇ ਚਿੱਟੀਆਂ ਤੇ ਡੱਬੀਆਂ ਜਿਹੀਆਂ ਨੇ ਹਨਾ, ਕਾਲੀਆਂ ਬੱਕਰੀਆਂ ਘੱਟ ਨੇ।
ਹਾਂ ਹਾਂ, ਡੱਬੀਆਂ ਡੱਬੀਆਂ ਹੀ ਇੱਥੇ। ਹਾਂ, ਕਾਲੀਆਂ ਘੱਟ ਆ ਜੀ।
ਇਹ ਕੀ ਕਾਰਨ ਆ?
ਹਾਂ, ਕਾ ਕਾਲੀਆਂ ਵੀ ਹੈਗੀਆਂ, ਉਹ ਕਾਲੀਆਂ ਘੱਟ ਆ ਜੀ।
ਹਾਂ, ਆ ਜਾ ਬਈ, ਨਾਲ ਹੀ ਚੱਲ ਬਈ, ਹੁਣ ਇੱਧਰ ਹੀ ਦਿਖਾਉਂਦੇ ਆ ਜਾ ਕੇ।
ਹਾਂ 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 ਹਾਂ, ਕਾਲੀਆਂ ਵੀ ਹੈਗੀਆਂ, ਕਾਲੀਆਂ ਘੱਟ ਆ।
ਕਾਲੀਆਂ ਵੀ ਹੈਗੀਆਂ ਨੇ, ਕਾਲੀਆਂ ਘੱਟ ਨੇ ਹਨਾ।
ਹਾਂ ਹਾਂ ਹਾਂ, ਗੱਬਣਾ ਬੱਕਰੀ ਜੀ ਕਾਲੀ।
ਘਰ ਦੀਆਂ ਫਿਰ ਪੱਕੀਆਂ ਬੱਕਰੀਆਂ ਵੀ ਰੱਖੀਆਂ ਹੋਣਗੀਆਂ।
ਹਾਂ, ਪੱਕੀਆਂ ਵੀ ਤੀਹ ਪੈਂਤੀ ਪੱਕੀਆਂ ਵੀ ਰੱਖੀਆਂ ਹੋਈਆਂ ਜੀ।
ਅੱਛਾ, ਆਹ ਗੱਭਣਾ ਹੈ।
ਹਾਂ ਹਾਂ ਹਾਂ, ਗੱਬਣਾ ਜੀ ਇਹ।
ਜਿਹੜੀਆਂ ਘਰ ਦੀਆਂ ਪੱਕੀਆਂ ਰੱਖੀਆਂ ਹੋਈਆਂ ਨੇ ਫਿਰ ਉਹ ਨਹੀਂ ਵੇਚਦੇ, ਉਹਦਾ ਪੱਕੀਆਂ ਘਰ ਹੀ ਨੇ ਬਸ।
ਹਾਂ ਹਾਂ, ਉਹ ਨਹੀਂ ਵੇਚਦੇ ਜੀ। ਹਾਂ, ਘਰੇ ਹੀ ਰੱਖੀਆਂ ਹੋਈਆਂ।
ਠੀਕ ਹੈ।
ਹਾਂ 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 ਹਾਂ
ਆਹ ਗੱਭਣਾ ਬਈ ਬੱਕਰੀ। ਤੇ ਹੋਰ ਦੇਖੀਏ ਫਿਰ ਬੱਕਰੀ ਹੁਣ ਕੋਈ।
ਹਾਂ, ਹੋਰ ਦੇਖੋ ਜੀ।
ਪੱਠਾਂ ਦਾ ਘਰੇ ਨੇ ਨਾ ਸਾਰੀਆਂ।
ਹਾਂ, ਪੱਠਾ ਘ- ਘਰੇ ਆ ਜੀ।
ਹੂੰ, ਆਹ ਦੇਖੋ, ਆਹ ਬੈਠੀਆਂ ਨੇ ਬਈ ਇੱਧਰ।
ਹਾਂ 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 ਹਾਂ, ਭੇਡ ਜੀ ਇਹ ਤਾਂ ਮਾਈ ਦੀ ਛੱਡੀ ਵੀ ਹੈ ਜੀ।
ਆਹ ਭੇਡਾਂ ਜੀਆਂ ਨੇ ਵਿੱਚ, ਮਾਈ ਦੀ ਛੱਡੀ ਹੋਈ ਆ।
ਹਾਂ ਹਾਂ ਹਾਂ
ਠੀਕ ਆ। ਆਹ ਦੇਖੋ ਬਈ ਬੱਕਰੀਆਂ ਇਹਨਾਂ ਦੀਆਂ।
ਹੂੰ ਹੂੰ
ਤੇ ਫਿਰ ਉਹ ਬੱਕਰੀਆਂ ਚਾਰਦੇ ਕਿੰਨੇ ਜਾਣੇ ਨੇ ਇਹ?
ਚਾਰ ਦੇ ਜੀ, ਇੱਕ, ਅਹ, ਕੱਲਾ ਮੁੰਡਾ ਹੀ ਚਾਰ ਦਾ।
ਅੱਛਾ, ਠੀਕ ਹੈ।
ਹੂੰ ਹੂੰ
ਫਿਰ ਤੁਸੀਂ ਘਰੇ ਹੁੰਦੇ ਹੋ?
ਹਾਂ ਜੀ, ਘਰੇ ਹੁੰਦੇ ਆ ਜੀ, ਪਸ਼ੂ ਪਸ਼ੂ ਲੈਣ ਵਗ ਜਾਂਦੇ
ਇਹਨੂੰ ਦਿਖਾਇਓ ਬੱਕਰੀ ਨੂੰ ਐਂ ਟੇਢੀ ਕਰਕੇ।
ਲਓ ਜੀ।
ਪਸ਼ੂ ਪਸ਼ੂ ਤੁਸੀਂ ਲੈ ਕੇ ਆਉਂਦੇ ਹੋ, ਖਰੀਦ ਵੇਚ ਵਾਲਾ ਕੰਮ ਤੁਸੀਂ ਕਰਦੇ ਹੋ, ਚਾਰਨ ਵਾਲਾ ਕੰਮ ਮੁੰਡਾ ਤੁਹਾਡਾ।
ਹਾਂ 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 ਜੀ, ਹਾਂ ਹਾਂ, ਮੁੰਡਾ ਕ-
ਠੀਕ ਹੈ। ਇੱਧਰ ਦਿਖਾਓ ਬੱਕਰੀ। ਲੈ ਵੀ ਬੱਕਰੀ ਚੈੱਕ ਕਰੋ ਬਈ। ਤੇ ਫਿਰ ਮਾਲ ਦੇ ਵਿੱਚ ਕਿੰਨੇ ਬੱਕਰੇ ਕਿੰਨੇ ਰੱਖੇ ਹੋਏ ਆ?
ਬੱਕਰੇ ਚਾਰ ਬੱਕਰੇ ਆ ਜੀ।
ਚਾਰ ਬੱਕਰੇ ਹੈ।
ਹੂੰ ਹੂੰ
ਠੀਕ ਆ। ਫਿਰ ਜਿਵੇਂ ਮੰਨ ਕੇ ਚੱਲੋ ਯਾਰ ਡੱਬੀਆਂ ਬੱਕਰੀਆਂ ਗਈਆਂ, ਉਹਦੇ ਉੱਤੇ ਅਲੱਗ ਬੋਕ ਛੱਡ ਦਿਓ ਡੱਬਾ, ਜਿਵੇਂ ਤੁਹਾਡੇ ਲਵੇ ਆ ਖੜਾ ਗਾ,
ਨਾ ਕਿ- ਹਾਂ, ਆ ਚਿੱਟੀਆਂ ਤੇ ਚਿੱਟਾ ਛੱਡ ਦੇ।
ਆਹ ਚਿੱਟਾ ਹੈ, ਐਂ ਅੱਡ ਅੱਡ ਰੱਖੇ ਹੋਏ ਨੇ।
ਹਾਂ ਹਾਂ ਹਾਂ, ਅੱਡ ਅੱਡ ਰੱਖੇ ਹੋਏ।
ਠੀਕ ਆ। ਇਹਦਾ ਘਰ ਦੇ ਨੇ,
ਹਾਂ, ਕਰਦੇ ਆ ਜੀ।
ਇਹ ਪੱਕੀ ਰੱਖੇ ਹੋਏ ਨੇ ਮਾਲ ਦੇ ਵਿੱਚ।
ਹਾਂ ਹਾਂ, ਪੱਕ ਹਾਂ, ਪੱਕੇ ਰੱਖੇ।
ਕਿੰਨੇ ਦੰਦ ਹੋ ਗਿਆ ਬੱਕਰਾ?
ਹਾਂ, ਛੇ ਦੰਦ ਹੋ ਗਿਆ ਜੀ।
ਛੇ ਦੰਦ ਹੈ। ਠੀਕ ਆ।
ਹਾਂ ਹਾਂ
ਹਾਈਟ ਵੀ ਹੋਊਗੀ ਮੈਨੂੰ ਲੱਗਦਾ ਚਾਲੀ ਕੁ ਦੇ ਕਰੀਬ ਹੋਊ ਹੋਊਗੀ ਹਨਾ।
ਹਾਂ, ਹੋਊਗੀ ਜੀ। ਹਾਂ ਹਾਂ
ਠੀਕ ਆ। ਬਾਕੀ ਕੰਨ ਕੁੰਨ ਵੀ ਚੰਗਾ ਸੀ। ਚਿੱਟੀਆਂ ਤੇ ਇਹ ਛੱਡਦਾ, ਜਿਹੜੀਆਂ ਕਾਲੀਆਂ ਡੱਬੀਆਂ ਨੇ ਫਿਰ?
ਹਾਂ ਹਾਂ, ਚਿੱਟੀਆਂ ਤੇ ਕਾਲੀਆਂ ਡੱਬੀਆਂ ਤੇ ਹੋਰ ਵੀ ਛੱਡ ਦਿੰਦੇ ਆ ਜੀ।
ਅੱਛਾ, ਹੋਰ ਵੀ ਜਿਵੇਂ ਕਾਹ ਬੈਠਾ ਗਾ ਨਾਗਰਾ ਜਾਂ
ਹਾਂ, ਦੇਖੋ। ਹਾਂ ਹਾਂ ਹਾਂ, ਇਹ ਲਿਆਂਦਾ ਵਾ ਜੀ।
ਇਹ ਲਿਆਂਦਾ ਗਾ।
ਹਾਂ ਹਾਂ
ਅੱਛਾ,
ਹਾਂ ਹਾਂ
ਇਹ ਰਿਜ਼ਲਟ ਲੈਤਾ ਇਹ ਤੋਂ ਕੋਈ?
ਅਰੇ ਹਾਲੇ ਤਾਂ ਅੱਠ ਕੁ ਦਿਨ ਹੋਇਆ ਇਹਨੂੰ ਜੀ।
ਅੱਛਾ, ਅੱਠ ਕੁ ਦਿਨ ਹੀ ਹੋਏ ਨੇ ਹੈ।
ਹਾਂ ਹਾਂ ਆਹ ਦੋਨਾਂ ਦੇ ਇਕੱਠੇ ਫਿਰ।
ਠੀਕ ਆ। ਇੱਕ ਹੋਰ ਵੀ ਆ, ਇਹ ਵੀ ਦੋਨੇ ਇਕੱਠੇ ਲਿਆਂਦੇ ਸੀ।
ਆਹ ਦੇ। ਹਾਂ ਹਾਂ, ਇਕੱਠੇ ਲਿਆਂਦੇ।
ਲੈ ਵੀ ਦੋਨੇ ਬੋਕ ਇਕੱਠੇ ਲਿਆਂਦੇ ਸੀਗੇ। ਉਹਦੀ ਹਾਈਟ ਵੱਡੀ ਲੱਗਦੀ ਐ ਤੋਂ ਹਨਾ।
ਹਾਂ ਜੀ, ਇਹ ਉਹ ਪੂਰੇ ਦੰਦ ਦਾ, ਇਹ ਛੇ ਦੰਦ ਦਾ ਜੀ।
ਹੂੰ, ਅੱਛਾ, ਆਹ ਪੂਰੇ ਦੰਦ ਆ, ਉਹ ਛੇ ਦੰਦ ਆ ਹੈ।
ਹੂੰ ਹੂੰ ਹਾਂ, ਉਹ ਛੇ ਦੰਦ।
ਹੂੰ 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 ਠੀਕ ਆ।
ਇਹ ਇਹ ਮਾਲ ਦੇ ਵਿੱਚ ਹੀ ਰੱਖਣੇ ਹੁਣ ਕਿ ਇਹ ਵੀ ਸੇ- ਸੇਲ ਸੂਲ ਕਰ ਦੋਗੇ ਨਾਲ ਹੀ?
ਇਹ ਸ਼ੇਅਰ ਕਰ ਦਿਆਂਗੇ ਜੀ ਕਾਲੇ ਕੇ ਮੇਲੇ ਤੇ।
ਕਾਲੇ ਕੇ ਮੇਲੇ ਦੇ ਖਾਤਰ ਲੈਤੀਆਂ ਨੇ।
ਹਾਂ ਹਾਂ ਹਾਂ, ਕਾਲੇ ਕੇ ਮੇਰੇ ਖਾਤਰ ਲੈਤੇ ਜੀ।
ਕਾਲੇ ਕੇ ਬਈ ਮੇਲੇ ਤੇ ਜਾਣਗੇ।
ਹਾਂ ਹਾਂ ਹਾਂ
ਬੱਕਰੇ ਚੈੱਕ ਕਰੋ, ਪਰ ਪੂਰੇ ਘੈਂਟ ਨੇ।
ਹਾਂ
ਠੀਕ ਆ। ਇਹ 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 ਇਹ- ਇਹ ਫਿਰ ਬੱਕਰੀਆਂ ਨਾਲ ਹੀ ਮਿਲੇ ਸੀਗੇ ਨਾਲ?
ਹਾਂ, ਬੱਕਰੀਆਂ ਨਾਲ ਹੀ ਮਿਲੇ ਸੀ ਜੀ।
ਹਾਂ, ਇਕੱਠਾ ਸੌਦਾ ਮਾਰਿਆ ਸੀ।
ਹਾਂ, ਇਕੱਠਾ ਸੌਦਾ ਮਾਰਿਆ।
ਠੀਕ ਆ। ਉਹ ਕਾਲੇ ਕਾ ਮੇਲਾ ਕਿੱਦੇ ਆ?
ਇੱਕੀ ਤਰੀਕ ਨੂੰ, ਵੀਹ ਇੱਕੀ ਨੂੰ ਜੀ।
ਅੱਛਾ, ਤੁਸੀਂ ਇੱਕੀ ਨੂੰ ਜਾਣਾ।
ਹਾਂ ਜੀ, ਇੱਕੀ ਨੂੰ ਤੜਕੇ ਜਾਣਾ ਜੀ।
ਹੂੰ, ਠੀਕ ਆ। ਲੈ ਵੀ ਆਹ ਦੋ ਬੱਕਰੇ ਨੇ ਬਈ, ਇਹ ਵੀ ਬਾਈਆਂ ਨੇ ਸੇਲ ਹੀ ਕਰਨੇ ਆ ਮੈਨੂੰ ਲੱਗਦਾ ਕਾਲੇ ਕਾਲੇ ਮੇਲੇ ਤੇ।
ਹਾਂ
ਬਾਕੀ ਚੰਗੇ ਬੱਕਰੇ ਨੇ। ਤੇ ਜ- ਜਿਹੜੀਆਂ ਬੱਕਰੀਆਂ ਮੈਨੂੰ ਲੱਗਦਾ ਨਾਲ ਆਈਆਂ ਨੇ ਮਾਲ ਦੇ, ਉਹ ਉਹਨਾਂ ਨਾਲ ਤਾਂ ਰਿਜ਼ਲਟ ਆਈ ਹੋਈ ਇਹਨਾਂ ਦਾ ਮੇਮਣੇ ਮੂਮਣੇ।
ਹਾਂ ਹਾਂ, ਵਧੀਆ ਮੇਮਣਾ ਜੀ। ਉਹ ਜਿਹੜੀਆਂ ਤਿੰਨ ਤਿੰਨ ਮੇਮਣੇ, ਤਿੰਨ ਤਿੰਨ ਉਹ ਇਹਨਾਂ ਦੀ ਹੈ ਜੀ।
ਹਾਂ, ਇਹਨਾਂ ਦੀ ਨੇ। ਮੇਮਣੇ ਦੇ ਕੰਨ ਬਹੁਤ ਨੇ ਬਾਈ, ਵੀਡੀਓ ਦੇ ਵਿੱਚ ਮੈਂ ਦਿਖਾਊਂਗਾ ਤੁਹਾਨੂੰ।
ਹਾਂ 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 ਹਾਂ
ਤੇ ਆਹ ਬੱਕਰਾ ਦੇਖੋ ਕਿੰਨਾ ਚੰਗਾ ਹੈਗਾ। ਇਹ ਪੂਰੇ ਦੰਦ ਹੋ ਗਿਆ ਨਾ?
ਹਾਂ, ਪੂਰੇ ਦੰਦ ਹੋ ਗਏ, ਛੇ ਦੰਦ ਆ ਜੀ।
ਇਹ ਛੇ ਦੰਦ ਹੋ ਗਿਆ।
ਹਾਂ
ਠੀਕ ਆ। ਬਾਕੀ ਤੁਹਾਨੂੰ ਬਾਈ ਬੱਕਰੀਆਂ ਦੇ ਹੋਰ ਕੰਨ ਕੁੰਨ ਦਿਖਾਉਣੇ ਆ, ਪੂਰੇ ਚੰਗੇ ਕੰਨ ਨੇ, ਲੰਮੇ ਕੰਨਾਂ ਵਾਲੀਆਂ ਬੱਕਰੀਆਂ ਨੇ ਬਾਈਆਂ ਲਵੇ।
ਹਾਂ ਹਾਂ
ਤੇ ਬਾਕੀ ਸੂਈਆਂ ਹੋਈਆਂ ਨੇ ਪੱਠਾਂ, ਕੁਛ ਵੇਚਤੀਆਂ ਬਾਈਆਂ ਨੇ ਬੱਕਰੀਆਂ।
ਹਾਂ, ਸੁਣਾ। ਹਾਂ ਹਾਂ
ਤੇ ਆਹਾ ਸ਼ੇਰੀ ਦਿਖਾਤੀ ਆਪਾਂ, ਆਹ ਦਿਖਾਤੀ, ਹੋਰ ਦਿਖਾਉਂਦੇ ਆ।
ਹਾਂ, ਦਿਖਾਤੀ ਜੀ। ਹਾਂ, ਹੋਰ ਦਿਖਾਉਂਦੇ ਆ ਜੀ। ਹਾਂ, ਖੀਰੀਆਂ ਖੀਰੀਆਂ ਪੱਠਾਂ ਦਿਖਾਉਂਦੇ ਆ ਜੀ।
ਖੀਰੀਆਂ ਪੱਠਾਂ।
ਹਾਂ ਹਾਂ ਹਾਂ,
ਲੈ ਵੀ ਖੀਰੀਆਂ ਪੱਠਾਂ ਦਿਖਾਉਂਦੇ ਆ ਬਾਈ ਤੁਹਾਨੂੰ ਹੁਣ। ਆਹ ਚਿੱਟੀ ਜੀ ਠਾ ਕੇ ਲਿਆ। ਆਹ ਦੇਖੋ ਬਾਈ ਖੀਰੀਆਂ ਪੱਠਾਂ, ਇਹ ਆਪਣੇ ਘਰ ਦੀਆਂ ਨੇ,
ਦੇਖੋ। ਨਾ ਨਾ, ਛੇ ਵਾਲੀਆਂ ਹੀ ਆ ਜੀ।
ਇਹ ਸੇਲ ਵਾਲੀਆਂ, ਇਹ ਉਹਨਾਂ ਦੇ ਨਾਲ ਹੀ ਆਈਆਂ ਹੋਈਆਂ ਨੇ ਬਈ।
ਹਾਂ, ਉਹਨਾਂ ਦੇ ਨਾਲ ਹੀ ਆਈਆਂ ਜੀ।
ਆਹ ਰਿਜ਼ਲਟ ਦੇਖ ਲਓ ਯਾਰ ਉਹ ਬੱਕਰਿਆਂ ਦਾ ਜਿਹੜੇ ਆਪਾਂ ਪਹਿਲਾਂ ਦਿਖਾ ਕੇ ਹਟੇ ਆ।
ਹਾਂ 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 ਹਾਂ
ਚੱਲ ਬਈ ਥੱਲੇ ਨੂੰ ਕਰਕੇ ਹਈ। ਆਹ ਕੰਨ ਛੱਡ ਦੇ, ਇੱਧਰਲਾ ਛੱਡਿਆ ਹੋਇਆ।
ਹਾਂ, ਛੱਡਿਆ।
ਆਹ ਦੇਖ ਬਈ ਪੱਠ, ਇਹ ਚਿੱਟਾ ਰੰਗ ਵੀ ਪਾਉਂਦੇ ਨੇ ਹਨਾ ਬੱਕਰੇ ਉਹ ਫਿਰ।
ਹਾਂ ਹਾਂ, ਚਿੱਟਾ, ਹਾਂ ਹਾਂ
ਹੂੰ, ਲੈ ਵੀ ਜਿਹੜੇ ਚਿੱਟੇ ਰੰਗ ਦੇ ਸ਼ੌਕੀਨ ਨੇ ਤਾਂ ਆਹ ਬਾਈਆਂ ਨਾਲ ਸੰਪਰਕ ਕਰ ਲਿਓ। ਇਹਨਾਂ ਲਵੇ ਚਿੱਟੇ ਰੰਗ ਦੀਆਂ ਬੱਕਰੀਆਂ ਵੀ ਤੇ ਅਖੀਰੀਆਂ ਪੱਠਾਂ ਨੇ।
ਹਾਂ ਹਾਂ, ਕੀ ਖੀਰੀਆਂ ਪੱਠਾਂ ਦੇਖੋ ਜੀ।
ਇਹ ਕਿੰਨੇ ਕਿੰਨੇ ਟਾਈਮ ਦੀਆਂ ਹੋਣ- ਹੋਣਗੀਆਂ ਊਂ ਇਹ?
ਇਹ ਹੋਣਗੀਆਂ ਜੀ ਗਿਆਰਾਂ ਦਸ ਦਸ ਮਹੀਨਿਆਂ ਨੂੰ।
ਦਸਾਂ ਦਸਾਂ ਮਹੀਨੇ ਦੀਆਂ। ਤੇ ਕੰਨ ਦੇਖੋ ਬਈ ਕਿੱਡਾ ਯਾਰ
ਹੂੰ ਹੂੰ ਹਾਂ
ਹੋਊਗਾ, ਮੈਨੂੰ ਲੱਗਦਾ ਨਾ ਬੜਾ ਸਤਾਰਾਂ ਅਠਾਰਾਂ ਇੰਚ ਦਾ ਕੰਨ ਹਨਾ ਹੋਊਗਾ।
ਹਾਂ
ਬਾਕੀ ਇਹ ਕ- ਕੱਦ ਕੁੱਦ ਦਾ ਵਧੀਆ ਕਰਨਗੇ ਹਨਾ।
ਹਾਂ, ਵਧੀਆ ਕਰਨਗੇ ਜੀ।
ਹੂੰ, ਦੋ ਦੰਦ ਕਰਕੇ ਲਵਾ ਦਿੰਦੇ ਹੋ?
ਅਸੀਂ ਦੋ ਦੰਦ ਕਰਕੇ ਲਵਾਉਂਦੇ ਆ ਜੀ। ਹਾਂ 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 ਹਾਂ, ਦੋ ਦੰਦ।
ਵਿੱਚ ਲੋਕ ਬਾਈ ਜਿਹੜੇ ਛੇ ਛੇ ਦੰਦ ਤੇ ਲਵਾਉਂਦੇ ਆ ਫਿਰ।
ਹਾਂ, ਨਹੀਂ, ਦੋ ਦੰਦ ਕਰਕੇ ਲਵਾ, ਚਾਰ ਦੰਦ, ਦੋ ਦੰਦ।
ਅੱਛਾ, ਆਹ ਦੇਖੋ ਬਈ ਆਹ ਵੀ ਪੱਠ
ਹਾਂ ਹਾਂ ਹਾਂ।
ਵਿੱਚ ਮਹਾ ਛੇ ਛੇ ਦੰਦ ਤੇ ਲਵਾਈ ਜਾਂਦੇ ਆ, ਫਿਰ ਉਹ ਕਹਿੰਦੇ ਹਾਈਟ ਵੱਡੀ ਹੋ ਜਾਂਦੀ ਆ ਨਾ।
ਆਓ ਦੇਖੋ ਜੀ। ਹਾਂ ਹਾਂ, ਆਹ ਦੇਖੋ ਜੀ, ਦੋ ਮੇਮਣੇ ਆ ਬੱਕਰੀ ਮਗਰ।
ਹੂੰ, ਇਹਦੇ ਮਗਰ ਦੋ ਮੇਮਣੇ ਹੈ।
ਹਾਂ ਹਾਂ, ਆ ਖੋਲ ਕੇ ਦਿਖਾ ਦਿੰਦੇ।
ਲੈ ਖੋਲ ਕੇ ਦਿਖਾ ਦਈਏ ਇਹ। ਲਾਇਓ ਇਹ ਥਾਂ
ਲਓ ਜੀ, ਆ ਹੁਣੇ ਛੱਡ ਕੇ ਲਿਆਂਦੀਆਂ ਬਸ।
ਇਹਦਾ ਚੋਈਆਂ ਹੋਣਗੀਆਂ ਨਾ, ਪੱਠਾਂ ਪੁੱਠਾਂ ਜੰਗਾਈਆਂ ਹੋਣਗੀਆਂ।
ਹਾਂ ਚੋਂ ਹਾਂ ਚੋਂਗਾ, ਹਾਂ ਚੰਗਾ। ਹਾਂ, ਪੱਠਾ ਪੁੱਠਾ ਚੰਗਾ।
ਹੂੰ, ਤੇ ਆਹ ਲੋਹੇ ਰੰਗ ਦੀਆਂ ਵੀ ਨੇ ਹਨਾ ਵਿੱਚ ਬੱਕਰੀਆਂ।
ਹਾਂ, ਲੋਹੇ ਰੰਗ ਦੀਆਂ ਵੀ।
ਲੋਹੇ ਰੰਗ ਦੀ ਲਈ ਫੜ ਕੇ ਬਈ,
ਮੈਂ ਲਿਆਉਂਦਾ ਆ ਥੋੜਾ।
ਆ ਝੋਲਾ ਪਾ ਦੇ ਫਿਰ ਇਹਦੇ।
ਲੋ ਬੱਕਰੀਆਂ ਬਾਈ ਬਾਕੀ ਦੇਖੀ ਚਲੋ, ਆ ਬੈਠੀਆਂ ਨੇ ਯਾਰ। ਹੁਣ ਇਹ ਰੱਜ ਲੀਆਂ ਬਸ।
ਹਾਂ, ਬਸ ਹੁਣ ਕੈਸ਼ ਵੇਲੇ ਬਹਿ ਜਾਂਦੇ ਆ ਜੀ।
ਅੱਛਾ,
ਹਾਂ ਹਾਂ
ਇਸ ਵੇਲੇ ਬਹਿ ਜਾਂਦੀਆਂ ਨੇ ਹੈ ਆ ਕੇ।
ਹਾਂ ਹਾਂ ਆਹ ਲੋਹੇ ਰੰਗ ਦੀਆਂ ਵੀ।
ਆਹ ਦੇਖੋ ਲੋਹੇ ਰੰਗ ਦੀ ਬਾਈ।
ਹਾਂ
ਇਹ ਕਿੰਨੇ ਦੰਦ ਹੋਊਗੀ?
ਹਾਂ, ਪੂਰੇ ਦੰਦ ਆ ਜੀ।
ਆਹਾ, ਸੂਈ ਹੋਈ ਆ ਇਹ?
ਹਾਂ ਹਾਂ ਹਾਂ, ਸੂਈ ਵੀ ਆ ਹੁਣ ਗੱਭਣ।
ਅੱਛਾ, ਗੱਭਣ ਆ ਹੁਣ, ਅੱਠ ਦੰਦ ਹੋ ਗਈ।
ਹਾਂ, ਅੱਠ ਦੰਦ। ਹੂੰ ਹੂੰ
ਇਹ ਕਿੰਨੇ ਕਿੰਨੇ ਬੱਚੇ ਦੇ ਦਿੰਦੀ ਆ ਫਿਰ?
ਹਾਂ, ਬੱਚੇ ਦੋ ਦੋ ਵੀ ਦੇ, ਤਿੰਨ ਵੀ ਦੇ ਦਿੰਦੇ।
ਤਿੰਨ ਵੀ ਦੇ ਦਿੰਦੀਆਂ ਨੇ ਹੈ।
ਹਾਂ ਹਾਂ
ਜਿਹੜੀਆਂ ਘਰੇ ਪੱਕੀਆਂ ਰੱਖੀਆਂ ਹੋਈਆਂ ਨੇ ਬੱਕਰੀਆਂ ਇਹ, ਠੀਕ ਆ, ਇਹ ਪੱਕੀਆਂ ਰੱਖੀਆਂ ਹੋਈਆਂ ਨੇ, ਇਹ ਦੋ ਦੋ ਤਿੰਨ ਦਿਨ ਮੇਮਣੇ ਦਿੰਦੀਆਂ ਨੇ ਹੈ।
ਹਾਂ ਹਾਂ, ਪੱਕੀਆਂ ਰੱਖੀਆਂ। ਹਾਂ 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 ਹਾਂ।
ਠੀਕ ਆ ਜੀ।
ਹੂੰ ਹੂੰ ਹਾਂ, ਕੱਲ੍ਹ ਸੂਈ ਹੈ ਜੀ।
ਚਾਰ ਦੰਦ ਚ ਹੈ। ਹੂੰ, ਇਹ ਕੱਲ ਸੂਈ। ਕਿੰਨੇ ਬੱਚੇ ਦਿੱਤੇ ਨੇ ਫਿਰ?
ਦੋ ਬੱਚੇ ਦਿੱਤੇ ਜੀ।
ਦੋ।
ਹਾਂ ਹਾਂ
ਠੀਕ ਆ। ਇਹ ਆਪਣੇ ਆਹੀ ਡੱਬੇ ਭੋਗ ਤੇ ਕਰਾਓ ਸੀ?
ਹਾਂ ਹਾਂ, ਡੱਬੇ ਬੁੱਕਸ।
ਅੱਛਾ, ਉਹ ਤੋਂ ਹੀ ਆ ਇਹ।
ਹਾਂ ਹਾਂ
ਠੀਕ ਆ। ਜ਼ਿਆਦਾਤਰ ਤਾਂ ਫਿਰ ਉਹੀ ਬੱਕਰੇ ਦੇ ਹੋਣਗੇ ਬੱਚੇ ਆਪਣੇ ਕੋਲੇ।
ਹਾਂ ਹਾਂ, ਉਹ ਬੱਚਾ ਵੇ ਵੇਚ ਜਾਂਦਾ ਜੀ ਬੱਕਰਾ, ਉਹਦੇ ਬੱਚੇ।
ਅੱਛਾ, ਵੇਚਿਆ ਇਹ?
ਹਾਂ, ਵੇਚੇ।
ਠੀਕ ਆ, ਵੇਚਿਆ ਇਹ।
ਹਾਂ ਹਾਂ
ਲਿਆ ਭੇਡ ਤਾਂ ਉਹਦੀ ਛੱਡੀ ਹੋਈ ਆ ਮਾਈ ਦੀ ਹਨਾ।
ਹਾਂ, ਮਾਈ ਦੀ ਛੱਡੀ ਹੋਈ ਫਿਰ।
ਹੂੰ, ਆਹ ਦੇਖੋ ਬਾਈ ਬੱਕਰੀਆਂ, ਦੇਖੀ ਚੱਲੋ ਵੀਡੀਓ ਦੇ ਵਿੱਚ। ਸ਼ੌਂਕ ਕਰਾਉਣਾ ਹੈ ਅੱਜ ਬੱਕਰੀਆਂ ਸਹਿਣੇ। ਬਾਈ ਤੁਹਾਨੂੰ ਬੱਚਾ ਦਿਖਾਉਣਾ ਇੱਕ। ਇਹ ਨਾਗਰੇ ਕਲਰ ਚ ਆ ਬਾਈ, ਨਾਗਰੇ ਕਲਰ ਚ ਆ। ਆਹ ਦੇਖੋ ਕਿੰਨੇ ਟਾਈਮ ਦਾ ਬਾਈ ਇਹ?
ਇਹ ਹੈਗਾ ਬਾਈ ਨੌ ਦਸ ਮਹੀਨਿਆਂ ਦਾ ਹੈਗਾ ਬੱਚਾ।
ਨੌ ਦਸ ਮਹੀਨਿਆਂ ਦਾ। ਕੰਨ ਦੇਖੋ ਬੱਕਰੇ ਦੇ। ਇਹ ਫਿਰ ਇਹ ਇਹ ਕਿਹੜੇ ਬੱਕਰੇ ਦਾ ਆਪਣੇ ਦਾ?
ਖੀਰਾ ਹੀ ਹੈ ਬੱਚਾ ਬਾਈ। ਹੈ ਬਾਈ, ਇਹਦਾ ਪਿਓ ਵੇਚਤਾ ਬਾਈ।
ਕਿਹੜੇ ਬੱਕਰੇ ਦਾ ਇਹ ਵੇਚਤਾ ਉਹਦਾ? ਇਹ ਘਰੇ ਹੁਣ ਮਾਲ ਚ ਰੱਖਣਾ ਇਹ
ਹਾਂ, ਉਹ ਮੋੜ ਕੇ ਲਿਆਈ ਬੱਕਰਾ।
ਹਾਂ, ਇਹ ਮਾਲ ਵੀ ਰੱਖ ਲਾਂਗੇ, ਜੇ ਕੋਈ ਹੋਇਆ ਚਾਹ ਬਣ ਆਪਾਂ ਸੇਲ ਵੀ ਕਰ ਦਿਆਂਗੇ।
ਤਾਂ ਦੇ ਵੀ ਦਵੋਗੇ।
ਹਾਂ, ਆਪਣੇ ਕੋਲ ਬੱਚੇ ਬੱਕਰੇ ਹੋਰ ਬਹੁਤ ਨੇ।
ਠੀਕ ਹੈ ਬਈ। ਆਹ ਕਾਲੀਆਂ ਬੱਕਰੀਆਂ ਵੀ ਨੇ ਹਨਾ।
ਹੂੰ ਹੂੰ
ਠੀਕ ਆ। ਇਹ ਸੂਈ ਹੋਈ ਆ ਤਾਂ ਇੱਕ ਉਹ ਗੱਭਣਾ।
ਹਾਂ, ਇੱਕ ਸੂਈ ਵੀ ਆ, ਗੱਭਣਾ ਜੀ।
ਹੂੰ, ਤੇ ਇਹ ਬਾਈ ਇਹਨਾਂ ਦੀਆਂ ਬੱਕਰੀਆਂ ਸੀ ਜਿਹੜੀਆਂ ਅੱਜ ਆਪਾਂ ਦਿਖਾਈਆਂ ਨੇ ਤੁਹਾਨੂੰ। ਤੇ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਦੱਸਿਓ। ਜਿਹੜੇ ਬਾਈ ਕਹਿੰਦੇ ਹੁੰਦੇ ਆ ਵੀ ਬੱਕਰੀਆਂ 'ਚੋਂ ਕਮਾਈ ਨਹੀਂ ਨਾ, ਤਾਂ ਇਹ ਵੀਡੀਓ ਜ਼ਰੂਰ ਦੇਖਣ। ਤੇ ਵੀ ਕਿਉਂ ਕਿੰਨੇ ਸਾਲਾਂ 'ਚ ਕਮਾਈ ਹੋਣ ਲੱਗ ਜਾਂਦੀ ਆ ਜੇ ਕੋਈ ਬੱਕਰੀਆਂ ਰੱਖੇ, ਨਵਾਂ ਕੰਮ ਕਰੇ?
ਕਮਾਈ ਤਾਂ ਜੀ ਸਾਲ 'ਚ ਹੀ ਹੋਣ ਲੱਗ ਜਾਂਦੀ।
ਸਾਲ 'ਚ ਹੋਣ ਲੱਗ ਜਾਂਦੀ ਆ, ਮੇਮਣੇ ਮੂਹਣੇ ਵਿਕ ਜਾਂਦੇ ਹਨਾ।
ਹਾਂ ਹਾਂ ਹਾਂ, ਮੇਹਣੇ ਵਿਕ ਜਾਂਦੇ, ਦੁੱਧ ਦੱਧ ਵਿਕ ਜਾਂਦਾ ਜੀ।
ਹੂੰ ਹੂੰ ਤੇ ਠੀਕ ਆ ਬਾਈ, ਅਗਲੀ ਵੀਡੀਓ 'ਚ ਮਿਲਦੇ ਆ ਕਿਸੇ ਹੋਰ ਬਾਈ ਲਵੇ।
ਠੀਕ ਹੈ।